ਮਿੰਟੂ ਜੀ, ਗੱਲ ਆਪਾਂ ਫੇਰ ਇੱਕ ਵਾਰੀ ਟਰੰਪ ਸਾਹਿਬ ਤੋਂ ਕਰ ਦਈਏ। ਜਦੋਂ ਟਰੰਪ ਸਾਹਿਬ ਦਾ ਜ਼ਿਕਰ ਆਉਂਦਾ ਤੇ ਫਿਰ ਉਹਦੇ ਵਿੱਚ ਟੈਰਿਫ ਦਾ ਜ਼ਿਕਰ ਜ਼ਰੂਰ ਆਉਂਦਾ। ਕੱਲ੍ਹ ਹੀ ਇੱਕ ਇਨਫੋਰਮੇਸ਼ਨ ਆਪਾਂ ਸਾਂਝੀ ਕੀਤੀ ਸੀ ਕਿ ਜਿਹੜੇ ਟੈਰਿਫ ਹੈ ਉਹ 90 ਦਿਨਾਂ ਵਾਸਤੇ ਉਹਨਾਂ ਤੇ ਰੋਕ ਲਾਈ ਗਈ ਹੈ, ਪਰ ਕਿਤੇ ਕਿਤੇ ਜੇ ਫਿਰ ਇਹਦੇ 'ਚ ਵੀ ਥੋੜ੍ਹਾ ਜਿਹਾ ਸ਼ੱਕ ਜਿਹਾ ਪੈ ਰਿਹਾ ਕਿ ਸੱਚੀ ਲਾਤੀ ਹੈ ਜਾਂ ਕੁਛ ਪਰਸੈਂਟ ਟੈਰਿਫ ਲੱਗਣਾ ਹੈ। ਕੀ ਮਸਲਾ ਹੈ, ਕਿੰਨਾ ਕੁ ਕਿਵੇਂ ਯਕੀਨ ਕਰੀਏ ਇਸ ਗੱਲ ਤੇ?
ਪਹਿਲੀ ਗੱਲ, ਜਿੰਨੀ ਕੁ ਮੈਨੂੰ ਸਮਝ ਲੱਗ ਰਹੀ ਹੈ ਨਾ, ਇਹ ਟੈਰਿਫ ਦੀ ਲੜਾਈ ਨਹੀਂ ਹੈ।
ਜੀ। ਹੂੰ
ਬੇਸਿਕਲੀ ਅਸੀਂ ਇੱਥੇ ਮਾਰ ਖਾ ਰਹੇ ਹਾਂ। ਡੋਨਲਡ ਟਰੰਪ ਕਹਿੰਦਾ ਹੈ ਕਿ ਜਿਹੜਾ ਟ੍ਰੇਡ ਡੈਫੀਸਿਟ, ਜਿਹਨੂੰ ਕਹਿੰਦੇ ਆਪਾਂ ਵਪਾਰਕ ਘਾਟਾ, ਕਿ ਉਹ ਪੂਰਾ ਕਰੋ ਬਸ,
ਹੂੰ ਹੂੰ ਹੂੰ
ਬਸ ਮੈਂ ਹੋਰ ਕੁਝ ਨਹੀਂ ਜਾਣਦਾ।
ਜੀ।
ਮਤਲਬ ਕਿ ਟੈਰਿਫ ਤੇ ਸਾਰਿਆਂ ਨੇ ਕਿਹਾ ਸੀਗਾ, ਇੰਡੀਆ ਨੇ ਵੀ ਪਹਿਲਾਂ ਹੀ 2018 ਦੇ ਵਿੱਚ ਵੀ ਇਹੋ ਜਿਹੇ ਮੂਵ ਚੱਲੇ ਸਨ। ਕਹਿਣ ਦਾ ਮਤਲਬ ਇਹ ਹੈ ਕਿ ਉਹਦਾ ਜਿਵੇਂ ਮੰਨ ਲਓ ਇੰਡੀਆ ਦੇ ਨਾਲ ਹੈ ਵੀ ਉਹ ਲਾ ਲਓ ਕਿ ਕੋਈ ਇੱਕ ਮਿਸਾਲ ਦੇ ਤੌਰ ਤੇ ਕਿ 10 ਮਿਲੀਅਨ ਦਾ ਜਾਂ 10 ਮਿਲੀਅਨ ਦਾ ਕੋਈ ਖੱਪਾ ਹੈ, ਵਪਾਰਕ ਘਾਟਾ ਹੈ, ਤਾਂ ਉਹ ਕਹਿੰਦਾ ਵੀ ਇਹਨੂੰ ਜ਼ੀਰੋ ਤੇ ਲਿਆਉਣਾ ਬਸ।
ਹੂੰ ਜੀ। ਹੂੰ ਹੂੰ
ਪਹਿਲੀ ਗੱਲ ਤੇ ਇਹ ਕਿ ਟੈਰਿਫ ਤੇ ਐਵੇਂ ਬਸ ਇੱਕ ਕਹਿ ਲਓ ਕਿ ਲੁੱਚ ਘੜੂਚੀ ਆ।
ਜੀ।
ਦੂਜੀ ਗੱਲ ਜਿਹੜੀ ਆ ਕਿ ਇਸ ਨਾਲੋਂ ਜ਼ਿਆਦਾ ਚਰਚਾ ਇਸ ਗੱਲ ਦੀ ਆ, ਮੈਨੂੰ ਹੁਣੇ WhatsApp ਤੇ ਵੀ ਇੱਕ ਬਾਹਰੋਂ ਮੈਸੇਜ ਆਇਆ ਪਿਆ ਸੀਗਾ। ਇਸ ਵੇਲੇ ਦੁਨੀਆ ਭਰ ਦੇ ਵਿੱਚ ਚਰਚਾ ਇਸ ਗੱਲ ਨੂੰ ਲੈ ਕੇ ਆ ਕਿ ਡੋਨਲਡ ਟਰੰਪ ਨੇ ਆਖਰਕਾਰ ਜੋ ਇਹ ਫੈਸਲਾ ਲਿਆ ਕਿ ਇਹਦੇ ਪਿੱਛੇ ਇੱਕ ਬਹੁਤ ਤਗੜੀ ਸਾਜ਼ਿਸ਼ ਸੀਗੀ।
ਹੂੰ
ਜਿਵੇਂ ਤੁਸੀਂ ਦੇਖਿਆ ਹੋਣਾ ਕਿ ਮੋਦੀ ਸਾਹਿਬ ਹੋਰਾਂ ਨੇ ਕਹਿ ਦਿੱਤਾ ਸੀਗਾ ਕਿ ਸ਼ੇਅਰ ਬਾਜ਼ਾਰ ਦੇ ਵਿੱਚ ਪੈਸਾ ਲਾਓ, ਸਭ ਨੂੰ ਪਤਾ ਹੈ ਸ਼ੇਅਰ ਬਾਜ਼ਾਰ ਦੇ ਵਿੱਚ ਪੈਸਾ ਲਾਓ।
ਜੀ।
ਫਿਰ ਉਹ ਇਹਨਾਂ ਦੇ ਜਿਹੜੇ ਸਾਰੇ ਸੀਗੇ ਕਿਆਫੇ ਮੀਡੀਆ ਦੇ, ਉਹ ਕਿਸ ਤਰ੍ਹਾਂ ਰੁਲ ਗਏ ਤੇ ਇਨਵੈਸਟਰਸ ਦਾ ਪੈਸਾ ਐਸਾ ਡੁੱਬਣਾ ਸਟਾਰਟ ਹੋਇਆ ਜੂਨ ਤੋਂ ਲੈ ਕੇ, ਤੇ ਜੂਨ ਹੀ ਖਰਾਬ ਹੋ ਗਈ ਇਹਨਾਂ ਦੀ ਹੁਣ ਤੱਕ ਇਨਵੈਸਟਰਸ ਦੀ।
ਹੂੰ ਜੀ। ਬਿਲਕੁਲ।
ਤਾਂ ਡੋਨਲਡ ਟਰੰਪ ਨੂੰ ਹੁਣ ਇੱਕ ਤਰ੍ਹਾਂ ਨਾਲ ਇਦਾਂ ਸਮਝਿਆ ਜਾ ਰਿਹਾ ਕਿ ਜਿਵੇਂ ਮੈਂ ਇੱਕ ਇੰਟਰਨੈਸ਼ਨਲ ਨਿਊਜ਼ ਦੇਖ ਰਿਹਾ ਸੀਗਾ, ਉਹਦੇ ਵਿੱਚ ਉਹਨਾਂ ਨੇ ਟਾਈਮ ਦਿੱਤਾ ਕਿ ਬਈ 9:37 ਤੇ ਇਹ ਇੱਕ ਆਪਣਾ ਜਿਹੜਾ ਇਹਨਾਂ ਦਾ ਆਪਦਾ ਹੀ, ਕਿਉਂਕਿ ਟਵਿੱਟਰ ਵੀ ਘਰ ਹੀ ਰੱਖਿਆ ਹੋਇਆ ਨਾ ਇਹਨਾਂ ਨੇ, ਟਰੁੱਥ ਹਾਂਜੀ, ਘਰ ਦੀ ਗੱਡੀ ਤੇ ਗੰਡਾ ਸਿੰਘ ਡਰਾਈਵਰ, ਆਪ ਹੀ ਮਹਾਰਾਜ ਮਾਲਕ ਨੇ ਉਹਦੇ, ਟਰੰਪ ਸਾਹਿਬ ਆਪ ਹੀ ਚਲਾਉਂਦੇ ਨੇ।
ਹੂੰ, ਬਿਲਕੁਲ ਬਿਲਕੁਲ ਜੀ, ਆਪਦਾ ਹੀ ਹੈ ਇਹਨਾਂ ਦਾ। ਹੂੰ ਜੀ।
ਤੇ ਉਹਦੇ ਤੇ ਸਵੇਰੇ 9:37 ਤੇ ਆਂਦੇ ਆ ਕਿ ਬਈ ਖਰੀਦ ਸਕੋ ਤਾਂ ਖਰੀਦ ਲਓ, ਮਤਲਬ ਸਿੱਧਾ ਹੀ।
ਹੂੰ ਜੀ ਜੀ ਬਿਲਕੁਲ।
ਤੇ ਉਹਦਾ ਨਤੀਜਾ ਕੀ ਹੋਇਆ ਕਿ 4 ਘੰਟੇ ਬਾਅਦ ਰਾਸ਼ਟਰਪਤੀ ਜਿਹੜਾ ਹੈ ਉਹ ਟੈਰਿਫ ਨੂੰ 90 ਦਿਨ ਟਾਲਣ ਵਾਸਤੇ ਰਜ਼ਾਮੰਦ ਹੋ ਜਾਂਦਾ ਹੈ।
ਹੂੰ
ਇਹ ਤੋਂ ਵੱਡੀ ਗੇਮ ਕੀ ਹੋਏਗੀ?
ਜੀ।
ਮਤਲਬ ਕਿ ਇਸ ਨੂੰ ਇੱਕ ਤਰ੍ਹਾਂ ਨਾਲ ਇਨਸਾਈਡਰ ਟ੍ਰੇਡ ਵਜੋਂ ਹੀ ਦੇਖਿਆ ਜਾ ਰਿਹਾ ਹੈ।
ਹੂੰ
ਇਨਸਾਈਡਰ ਟ੍ਰੇਡ ਮਤਲਬ ਕਿ ਕਹਾਣੀ ਇਸ ਤਰ੍ਹਾਂ ਦੀ ਹੁੰਦੀ ਹੈ ਕਿ ਜਿਵੇਂ ਫਰਜ਼ ਕਰੋ ਤੁਸੀਂ ਕਿਸੇ ਵੀ ਕੰਪਨੀ ਦੇ ਡਾਇਰੈਕਟਰ ਹੋ ਤੇ ਤੁਹਾਨੂੰ ਪਤਾ ਕਿ ਸਾਡੀ ਕੰਪਨੀ ਕਿਸੇ ਕੰਪਨੀ ਦੇ ਨਾਲ ਸੌਦਾ ਕਰਨ ਜਾ ਰਹੀ ਹੈ ਕੱਲ੍ਹ ਨੂੰ, ਉਹ ਕੰਪਨੀ ਬਹੁਤ ਸ਼ਾਨਦਾਰ ਹੈ, ਸ਼ਾਨਦਾਰ ਇਧਰੋਂ ਵੀ ਹੈ, ਸ਼ਾਨਦਾਰ ਤੇ ਸ਼ਾਨਦਾਰ ਰਲ ਜਾਣਗੇ ਤੇ ਜਾਨਦਾਰ ਹੋ ਜਾਣਗੇ।
ਹੂੰ ਜੀ। ਹੂੰ ਬਿਲਕੁਲ।
ਤਾਂ ਤੁਸੀਂ ਆਪਣੇ ਆਪਣੇ ਸੱਜਣ ਸਨੇਹੀਆਂ ਨੂੰ ਮੈਸੇਜ ਦੇ ਦਿਓ ਕਿ ਅੱਜ ਦੀ ਤਰੀਕ 'ਚ ਇਹ ਸਾਡੀ ਕੰਪਨੀ ਦਾ ਸ਼ੇਅਰ 5 ਰੁਪਏ ਦਾ ਹੈ।
ਹੂੰ।
ਸਵੇਰ ਤੜਕੇ ਜਦੋਂ ਅਨਾਉਂਸਮੈਂਟ ਹੋ ਜਾਏਗੀ, 50 ਰੁਪਏ ਦਾ ਹੋ ਜਾਏਗਾ। ਤਾਂ ਇਸ ਨੂੰ ਕੀ ਕਹੋਗੇ?
ਕਿਆ ਹੂੰ।
ਇਸ ਨੂੰ ਕਿਹਾ ਜਾਏਗਾ ਇਨਸਾਈਡਰ ਟ੍ਰੇਡ।
ਕਿਆ ਬਾਤ।
ਤੋ ਇਹ ਕਹਾਣੀ ਜਿਹੜੀ ਹੈ, ਇਸ ਵੇਲੇ ਕਹਿ ਲਓ ਕਿ ਡੋਨਲਡ ਟਰੰਪ ਤੇ ਬਹੁਤ ਜ਼ਿਆਦਾ ਆਰਥਿਕ ਮਾਹਰ ਸ਼ੱਕ ਜਤਾ ਰਹੇ ਆ।
ਹੂੰ। ਹੂੰ।
ਡੋਨਲਡ ਟਰੰਪ ਪ੍ਰਤੀ ਗੁੱਸਾ ਆਮ ਲੋਕਾਂ ਦਾ ਪਹਿਲਾਂ ਹੀ ਬਹੁਤ ਸੀਗਾ, ਤਾਂ ਇਹ ਜਿਹੜੀ ਕਹਾਣੀ ਹੈ, ਇਹ ਜਿਹੜੀ ਕਾਰਵਾਈ ਆ, ਇਹਨੂੰ ਲੈ ਕੇ ਤੇ ਹੁਣ ਸਗੋਂ ਜ਼ਿਆਦਾ ਸ਼ੱਕ ਵੀ ਡੂੰਘਾ ਹੋ ਗਿਆ।
ਜੀ। ਹੂੰ।
ਇਸ ਤੋਂ ਇਲਾਵਾ ਜੇ ਆਪਾਂ ਵੇਖੀਏ ਤੇ ਲੋਕਾਂ ਦਾ ਗੁੱਸਾ ਵੀ ਹੋਰ ਭਖ ਗਿਆ ਕਿ ਸਾਰੀ ਦੁਨੀਆ ਤੋਂ ਉਸਤਾਦ ਇਹ ਸੂਈ ਦੇ ਨੱਕੇ ਚੋਂ ਲੰਘਾਤੀ ਆ, ਤੇ ਆਪ ਤੋਂ ਆਪਦੇ ਸਾਥੀਆਂ ਨੂੰ ਇਸ਼ਾਰਾ ਕਰ ਗਿਓ ਕਿ 4 ਘੰਟਿਆਂ ਬਾਅਦ ਪਟਾਕਾ ਪੈ ਜਾਣਾ, ਅਗਲੇ ਤੇ ਕਮਾਈ ਕਰਕੇ ਆਓ ਗਏ ਤੇ ਆਓ ਗਏ।
ਹੂੰ। ਬਿਲਕੁਲ।
ਮਤਲਬ ਕਿ ਇਸ ਚੀਜ਼ ਨੂੰ ਹੁਣ ਇਸ ਸ਼ੱਕ ਦੀ ਨਿਗਾਹ ਨਾਲ ਦੇਖਿਆ ਜਾ ਰਿਹਾ ਕਿ ਸਾਰਾ ਕੁਝ ਡੋਨਲਡ ਟਰੰਪ ਨੇ ਬੜਾ ਸੋਚ ਵਿਚਾਰ ਕੇ ਕੀਤਾ। ਤੇ ਮੈਂ ਤੁਹਾਨੂੰ ਪਹਿਲੇ ਦਿਨ ਤੋਂ ਹੀ ਕਹਿੰਦਾ ਸੀ, ਇਹ ਕਾਰੋਬਾਰੀ ਬੰਦਾ ਹੈ ਸਭ।
ਹੂੰ। ਜੀ, ਬਿਲਕੁਲ।
ਕਾਰੋਬਾਰੀ ਬੰਦਾ ਤੇ ਤਵੇ ਤੇ ਵੀ ਬਹਿ ਜਾਵੇ ਨਾ, ਉਹਦਾ ਯਕੀਨ ਨਹੀਂ ਕੀਤਾ ਜਾ ਸਕਦਾ।
ਹੂੰ। ਜੀ ਜੀ।
ਤਾਂ ਤੱਤੇ ਤਵੇ ਤੇ ਵੀ ਬੈਠ ਕੇ ਕਹੇ ਨਾ ਕਿ ਲਓ ਬਈ ਮੈਂ ਸੱਚ ਬੋਲ ਰਿਹਾ, ਤੇ ਤਦ ਵੀ ਯਕੀਨ ਨਹੀਂ ਕੀਤਾ ਜਾ ਸਕਦਾ। ਇਹ ਤੇ ਝੂਠਾਂ ਦਾ ਬੇਤਾਜ ਬਾਦਸ਼ਾਹ ਸਾਹਿਬ, ਇਹਦਾ ਦੁਨੀਆ ਦੇ ਵਿੱਚ ਕੋਈ ਮੁਕਾਬਲਾ ਹੀ ਹੈ ਨਹੀਂ।
ਹੂੰ। ਜੀ।
ਉਸੇਨ ਬੋਲਟ ਦਾ ਜਿਵੇਂ ਇੱਕ ਵੇਲੇ ਕੋਈ ਮੁਕਾਬਲਾ ਹੀ ਹੈ ਨਹੀਂ ਸੀ ਨਾ ਫਰਾਟਾ ਦੌੜ ਦੇ ਵਿੱਚ, ਝੂਠ ਦੀ ਦੌੜ ਦੇ ਵਿੱਚ ਜਿਵੇਂ ਇੰਡੀਆ 'ਚ ਇੱਕ ਦੋ ਮਹਾਰਥੀ ਬੈਠੇ ਆ, ਇੱਕ ਸਾਡੇ ਪੰਜਾਬ 'ਚ ਬੈਠਾ, ਉਹਦਾ ਇੱਥੇ ਕੋਈ ਸਾਨੀ ਨਹੀਂ ਹੈਗਾ, ਇੱਕ ਉੱਤੇ ਬੈਠਾ, ਉਹਦਾ ਕੋਈ ਸਾਨੀ ਨਹੀਂ ਹੈਗਾ, ਇੱਕ ਸੰਸਾਰ 'ਚ ਬੈਠਾ, ਇਹਦੀ ਸੰਸਾਰ 'ਚ ਝੰਡੀ ਆ।
ਜੀ। ਹੂੰ। ਜੀ। ਹੂੰ। ਜੀ।
ਇਹਦੇ ਜਿਵੇਂ ਆਪਾਂ ਪਹਿਲਾਂ ਕਹਿੰਦੇ ਹੁੰਦੇ ਨਾ ਰੁਸਤਮੇ ਹਿੰਦ, ਰੁਸਤਮੇ ਜਮਾ, ਇਹ ਤੇ ਰੁਸਤਮੇ ਜ਼ਮਾਨਾ ਹੈ ਨਾ, ਇਹਦਾ ਕੋਈ ਯਕੀਨ ਨਹੀਂ ਕੀਤਾ ਜਾ ਸਕਦਾ।
ਹੂੰ, ਬਿਲਕੁਲ।
ਸੋ ਠੀਕ ਆ, ਇਹ ਵੀ ਜਿਹੜੇ ਅੰਗਰੇਜ਼ ਆ ਉਹਨਾਂ ਨੇ ਵੀ ਸਵਾਦ ਵੇਖਣਾ ਸੀ, ਵੇਖ ਲਓ ਸਵਾਦ।
ਜੀ। ਹੂੰ।
ਜਿਵੇਂ ਇੱਥੇ ਵੀ ਇੱਕ ਆਪਣੀ ਜਮਾਤ ਹੈਗੀ ਆ, ਇਸ ਤਰ੍ਹਾਂ ਦਾ ਇੱਕ ਇੱਥੇ ਵੀ ਵਰਗ ਹੈਗਾ, ਉਹ ਵੀ ਸਵਾਦ ਹੀ ਵੇਖਣ ਡਿਆ।
ਹੂੰ।
ਤੁਸੀਂ ਵੇਖੋ, ਕਮਾਲ ਦੀ ਗੱਲ ਇਹ ਆ ਕਿ ਜਿਹੜਾ ਆਪਣਾ ਤੇਲ ਆ, ਕੱਚਾ ਤੇਲ ਆ, ਉਹ ਮੇਰੇ ਖਿਆਲ ਦੇ ਨਾਲ 4-5 ਸਾਲਾਂ ਦਾ ਜਿਹੜਾ ਵਕਫਾ ਹੈ, ਇਹਦੀ ਸਭ ਤੋਂ ਲੋਅਰ ਪ੍ਰਾਈਸ ਤੇ ਵਿਕ ਰਿਹਾ।
ਹੂੰ। ਹੂੰ।
ਤੇ ਕੀ ਤੁਹਾਨੂੰ ਕੀ ਫਾਇਦਾ ਦੇ ਰਿਹਾ ਹੈ?
ਜੀ। ਕੱਲ ਵੀ ਗੱਲ ਕੀਤੀ ਸੀ, ਮੌਕੇ ਹੁੰਦੇ ਨੇ, ਮੌਕੇ ਅਸੀਂ ਕਹਿੰਦੇ
ਤੁਹਾਨੂੰ ਕੀ ਫਾਇਦਾ ਦੇ ਰਿਹਾ ਸਰ? ਸਾਰਾ ਫਾਇਦਾ ਤੇਲ ਕੰਪਨੀਆਂ ਚੱਕ ਰਹੀਆਂ ਨੇ। ਉਹ ਤੁਹਾਨੂੰ ਫਾਇਦਾ ਨਾ ਮਿਲੇ, 2% ਐਕਸਾਈਜ਼ ਡਿਊਟੀ ਵਧਾ ਦਿੱਤੀ, ਤੁਹਾਡਾ ਧਿਆਨ ਉਧਰ ਗਿਆ, ਉਹ ਤੁਹਾਡਾ ਭਲਾ ਹੋ ਜਾਏ, ਮਹਿੰਗਾ ਹੋ ਜਾਏਗਾ, ਮਹਿੰਗਾ ਹੋ ਜਾਏਗਾ।
ਹੂੰ।
ਨਾ, ਨਹੀਂ ਕਰਦੇ।
ਹੂੰ।
ਤੇ ਜਿਹੜਾ ਤੁਹਾਨੂੰ 10-20 ਰੁਪਏ ਮਿਲਣਾ ਸੀ ਫਾਇਦਾ, ਉਹ ਆਪਾਂ ਰੱਖ ਲੈਂਦੇ।
ਜੀ।
ਨਹੀਂ ਕਰਦੇ ਮਹਿੰਗਾ ਪੁੱਤ, ਨਹੀਂ ਕਰਦੇ।
ਹਾਂ, ਤੁਹਾਨੂੰ ਉੱਥੇ ਰੱਖਾਂਗੇ।
ਆ ਚੱਲ, ਮੈਂ ਕਹਿੰਦਾ ਇਹੋ ਜੀ ਅਗਲੇ ਸਿਆਸਤਦਾਨ ਤੇ ਕਹਿੰਦੇ ਕਿ ਇਹੋ ਜੀ ਆਵਾਮ, ਇਹੋ ਜੀ ਜਨਤਾ ਤੇ ਸਾਨੂੰ ਨਾ ਸੱਤਾਂ ਜਨਮਾਂ 'ਚ ਮਿਲਦੀ ਰਹੇ।
ਹੂੰ।
ਐਡੇ ਬੇਵਕੂਫ, ਐਡੇ ਇੱਥੋਂ ਦੇ ਲੋਕ ਜਿਹੜੇ ਆ ਨਾ, ਮਤਲਬ ਕਿ ਵੰਡੇ ਹੋਏ, WhatsApp ਤੇ ਗਿਆਨ ਪੇਲੀ ਜਾਂਦੇ, ਪੇਲੀ ਜਾਂਦੇ ਆ।
ਹੂੰ। ਸੱਚੀ, ਬਸ ਇੱਥੋਂ ਤੱਕ ਹੀ ਸਾਡੀ ਦੁਨੀਆ ਹੈ, ਇੱਥੇ ਹੀ ਸਾਡੇ ਘਾਟੇ ਪੂਰੇ ਹੋ ਜਾਂਦੇ, ਇੱਥੇ ਹੀ ਸਾਡੇ ਵਾਧੇ।
ਬਸ ਉਹਨੇ ਜਦੋਂ ਦੇਖ ਲਿਆ ਵੀ ਹਾਂ, ਇਹ ਬਸ ਇੱਥੇ WhatsApp university ਦੇ ਵਿੱਚ ਹੀ ਵਧੀਆ ਰਹਿੰਦੇ, ਮਸਤ ਰਹਿੰਦੇ ਆ, ਤੇ ਬਸ ਉਹ ਕਹਿੰਦਾ ਗਿਆਨ ਮੈਂ ਪੇਲਦਾ ਗਿਆ, ਮੈਂ ਪੇਲਦਾ ਗਿਆ।
ਹੂੰ।
ਜਿਵੇਂ ਗਾਣਾ ਨਾ ਉਹ ਕਰਨ ਔਜਲਾ ਕਹਿੰਦਾ, ਬਾਪੂ ਕਹਿੰਦਾ ਨਾ ਕਿ ਨਹੀਂ ਮੈਂ ਖੇਲਦਾ ਗਿਆ, ਬਾਪੂ ਕਹਿੰਦਾ ਜ਼ਿੰਦਗੀ ਹੈ ਜੂਆ ਪੁੱਤਰਾ, ਤੇ ਨਹੀਂ ਮੈਂ ਖੇਲਦਾ ਗਿਆ ਤੇ ਖੇਲਦਾ ਗਿਆ, ਇਹ ਬਸ ਗਿਆਨ ਪੇਲਦਾ ਗਿਆ, ਪੇਲਦਾ ਗਿਆ।
ਜੀ ਜੀ। ਹੂੰ। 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 ਜੀ ਜੀ, ਉਹ ਤਾਂ ਖੇਡਣ ਵਾਲੇ ਖੇਡੀ ਜਾਂਦੇ ਖੈਰ।
ਹਾਂਜੀ ਹਾਂਜੀ
ਲਲਿਤ ਜੀ ਦੱਸ ਰਹੇ ਨੇ ਕਿ ਟਰੰਪ ਦੀ ਕੰਪਨੀਜ਼ ਨੇ ਕਹਿੰਦੇ 990 ਮਿਲੀਅਨ ਕਮਾਏ ਨੇ ਕਹਿੰਦੇ ਇਹਨਾਂ ਦਿਨਾਂ ਦੇ ਵਿੱਚ, ਔਰ ਟਰੁੱਥ ਉੱਪਰ ਟਰੰਪ ਕਹਿੰਦੇ ਸੋਡਾ ਖਰੀਦਣ ਨੂੰ ਕਹਿੰਦਾ ਹੈ, ਗ੍ਰੈਪੀ ਜੀ ਦੱਸ ਰਹੇ ਨੇ। ਔਰ ਜੀਵਨ ਮਾਨ ਜੀ ਕਹਿ ਰਹੇ ਨੇ ਕਿ ਪਹਿਲੇ ਦਿਨ ਤੋਂ ਹੀ ਇਹ ਗੱਲ ਕਹੀ ਜਾ ਰਹੀ ਸੀਗੀ। ਔਰ ਬਿਲਕੁਲ ਜੀ, ਅਸੀਂ ਵੀ ਕਿਤੇ ਨਾ ਕਿਤੇ ਇਹ ਗੱਲ ਪਹਿਲਾਂ ਹੀ ਕਹਿ ਰਹੇ ਸੀ, ਇਨਸਾਈਡਿੰਗ ਟ੍ਰੇਡਿੰਗ ਦਾ ਕਹਿੰਦੇ ਲੱਗ ਰਿਹਾ ਟਰੰਪ ਦਾ ਜੋ ਵੀ ਫੈਸਲਾ ਆ ਰਿਹਾ, ਗ੍ਰੈਪੀ ਜੀ ਕਹਿ ਰਹੇ ਨੇ ਤੇ ਟਰੰਪ ਨੇ ਆਪਣੇ ਦੇਸ਼ ਦੇ ਹਿੱਤ ਵੇਖਣੇ ਹਨ, ਹੋਰ ਕਿਸੇ ਨਾਲ ਉਹਨੂੰ ਕੀ ਲੱਗੇ। ਬਿਲਕੁਲ ਜੀ, ਆਪਾਂ ਇਹ ਵੀ ਗੱਲ ਲਗਾਤਾਰ ਹੀ ਕਰਦੇ ਆ ਰਹੇ ਹਾਂ ਕਿ ਭਾਈ ਪਹਿਲੇ ਹਿੱਤ ਤੋਂ ਦੋਸਤੀਆਂ ਦੋਸਤੀਆਂ ਬਾਅਦ 'ਚ ਨੇ, ਪਹਿਲਾਂ ਉਹਦਾ ਦੇਸ਼, ਪਹਿਲਾਂ ਉਹਦੇ ਹਿੱਤ ਨੇ। ਸੋ ਬਾਕੀ ਉਹਨਾਂ ਨੇ ਭਾਈ ਆਪਦਾ ਪੱਖ ਵੇਖਿਆ, ਸਾਨੂੰ ਚਾਹੀਦਾ ਸੀਗਾ ਕਿ ਅਸੀਂ ਪੱਖ ਵੇਖਦੇ, ਅਸੀਂ ਮੌਕਾ ਵੇਖਦੇ, ਪਰ ਕਿਤੇ ਨਾ ਕਿਤੇ ਅਸੀਂ ਲੈਕ ਕਰ ਜਾਂਦੇ ਹਾਂ, ਪਿੱਛੇ ਰਹਿ ਜਾਂਦੇ ਹਾਂ। ਮਿੰਟੂ ਜੀ, ਚਲੋ ਇੰਟਰਨੈਸ਼ਨਲ ਖਬਰ ਤੋਂ ਆਪਾਂ ਥੋੜ੍ਹਾ ਜਿਹਾ ਫੇਰ ਇੱਧਰ ਨੂੰ ਆਈਏ, ਪੰਜਾਬ ਵਾਲੇ ਪਾਸੇ ਨੂੰ ਆਈਏ। ਕੱਲ੍ਹ ਵਾਲੀ ਖਬਰ 'ਤੇ ਹੀ ਗੱਲ ਕਰਦੇ ਹਾਂ ਥੋੜ੍ਹੀ। SI Charanjit Singh ਵਾਲੀ ਆਪਾਂ ਗੱਲ ਕੀਤੀ ਸੀ ਕਿ ਕਿਸ ਤਰ੍ਹਾਂ ਬੜੀ ਬੇਰਹਿਮੀ ਨਾਲ, ਬੜੇ ਦਰਦਨਾਕ ਤਰੀਕੇ ਨਾਲ ਉਹ ਬੰਦੇ ਦਾ ਕਤਲ ਹੋ ਗਿਆ। ਉਸ ਮਾਮਲੇ ਦੇ ਵਿੱਚ ਜ਼ਿਕਰ ਹੋਇਆ ਸੀ ਇੱਕ ਸਰਪੰਚ ਨਾਲ ਹੋਰ ਵੀ ਕੋਈ 20-25 ਜਾਣੇ ਹੈਗੇ ਨੇ ਜਿਨ੍ਹਾਂ ਦਾ ਕੇਸ ਦੇ ਵਿੱਚ ਨਾਮ ਹੈ, ਪਰ ਕਹਿੰਦੇ ਕਿ ਮਸਲਾ ਜਿਵੇਂ ਤੁਸੀਂ ਦੱਸਿਆ ਵੀ ਸੀ ਕਿ ਹਫ਼ਤੇ ਭਰ ਤੋਂ ਲਗਭਗ ਚੱਲ ਰਿਹਾ ਸੀ ਪਹਿਲਾਂ, ਤੇ ਮਸਲਾ ਵੀ ਕੋਈ ਬਾਹਲਾ ਵੱਡਾ ਨਹੀਂ ਸੀ, ਛੋਟਾ ਜਿਹਾ ਮਸਲਾ ਸੀ, ਜਿਹੜੇ ਆਮ ਮਸਲੇ ਹੁੰਦੇ, ਪਰ ਪਹੁੰਚ ਕਿੱਥੋਂ ਤੱਕ ਗਿਆ। ਤੇ ਕਿਤੇ ਨਾ ਕਿਤੇ ਇਹ ਲੱਗਦਾ ਕਿ ਕਿਉਂ ਪਹਿਲਾਂ ਕੰਟਰੋਲ ਕਿਉਂ ਨਹੀਂ ਕੀਤਾ, ਨਲਾਇਕੀ ਕਿੱਥੇ ਸੀ ਕਿ ਇੱਕ ਬੰਦੇ ਦੀ ਜਾਨ ਤੱਕ ਚਲੀ ਗਈ।
ਸਰ, ਨਿੱਕੀਆਂ ਨਿੱਕੀਆਂ ਗਲਤ।